ਜੀ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਖੜਾ ਹਾਂ ਜੀ ਬਟਾਲੇ, ਜ਼ਿਲ੍ਹਾ ਗੁਰਦਾਸਪੁਰ। ਸੋ ਕਿ ਜਿਹਦੇ ਬਟਾਲੇ ਵਿੱਚ ਇਹ ਹਜੀਰਾ ਪਾਰਕ ਹੈ। ਸੋ ਆਪਾਂ ਹਜੀਰਾ ਪਾਰਕ ਪਹੁੰਚੇ ਹਾਂ, ਤੁਸੀਂ ਵੇਖ ਸਕਦੇ ਹੋ। ਸੋ ਆਜੋ ਤੁਹਾਨੂੰ ਅੱਜ ਆਪਾਂ ਤੇ ਇਤਿਹਾਸ ਦੱਸਾਂਗੇ ਇੱਥੋਂ ਦਾ ਸਾਰਾ ਹੀ। ਸੋ ਆਜੋ ਨਾਲ ਨਾਲ ਇਦਾਂ ਹੀ ਵੀਡੀਓ ਦੇ ਨਾਲ ਜੁੜੇ ਰਹੋ। ਇੱਕ ਪ੍ਰਸਿੱਧ ਇਤਿਹਾਸਕ ਅਤੇ ਆਮ ਜਨਤਾ ਲਈ ਮਨੋਰੰਜਕ ਸਥਾਨ ਹੈ ਤੇ ਇਹ ਪਾਰਕ ਸ਼ਹਿਰ ਦੇ ਮੱਧ ਵਿੱਚ ਸਥਿਤ ਹੈ ਅਤੇ ਬਟਾਲਾ ਦੀ ਪੁਰਾਤਨ ਸੱਭਿਆਚਾਰ ਅਤੇ ਇਤਿਹਾਸ ਨਾਲ ਜੁੜਿਆ ਹੋਇਆ ਹੈ। ਸੋ ਆਜੋ ਤੁਹਾਨੂੰ ਵੀ ਅੰਦਰ ਵਿਖਾਉਂਦੇ ਹਾਂ ਅੱਜ। ਪਾਰਕ ਇੱਕ ਜਨਤਕ ਪਾਰਕ ਦੇ ਤੌਰ ਤੇ ਵਿਕਸਤ ਕੀਤਾ ਗਿਆ ਸੀ, ਜੋ ਕਿ ਸ਼ਹਿਰ ਦੇ ਨਾਗਰਿਕਾਂ ਲਈ ਤਫਰੀਹ, ਸੈਰ ਸਪਾਟੇ ਅਤੇ ਸਮਾਜਿਕ ਇਕੱਠ ਲਈ ਵਰਤਿਆ ਜਾਂਦਾ ਹੈ। ਇੱਥੇ ਬੱਚਿਆਂ ਲਈ ਖੇਡ ਮੈਦਾਨ, ਹਰੇ ਭਰੇ ਬਾਗ ਤੇ ਟਰੈਕ ਆਦਿ ਉਪਲਬਧ ਹਨ। ਕੱਲ੍ਹ ਇਹ ਪਾਰਕ ਇੱਕ ਲੋਕਪ੍ਰਿਯ ਸਥਾਨ ਹੈ, ਜਿੱਥੇ ਲੋਕ ਸਵੇਰੇ ਸੈਰ ਕਰਨ ਜਾਂ ਪਰਿਵਾਰਕ ਸਮੇਂ ਬਿਤਾਉਣ ਲਈ ਜਾਂਦੇ ਹਨ। ਪਾਰਕ ਇਹ ਵੀ ਮੰਨਿਆ ਜਾਂਦਾ ਹੈ ਕਿ ਜਿਹੜੀ ਸ਼ਮਸ਼ੇਰ ਖਾਨ ਨਾਲ ਸੰਬੰਧਿਤ ਹੈ। ਸੋ ਆਜੋ ਤੁਹਾਨੂੰ ਵੀ ਸਾਰੀ ਸੈ- ਸੈਰ ਕਰਾਉਂਦੇ ਹਾਂ ਪਾਰਕ ਦੀ ਤੇ ਨਾਲ ਨਾਲ ਇਤਿਹਾਸ ਦੱਸਦੇ ਹਾਂ। ਹੁਣ ਬਟਾਲੇ ਦੇ ਹਜੀਰਾ ਪਾਰਕ ਦਾ ਇਤਿਹਾਸ ਦੱਸੀਏ। ਸੋ ਇਹ ਸ਼ਮਸ਼ੇਰ ਖਾਨ ਮੁਗਲ ਸਮੇਂ ਦੌਰਾਨ ਬਟਾਲਾ ਦੇ ਇੱਕ ਮਹੱਤਵਪੂਰਨ ਵਿਅਕਤੀ ਸੀ। ਤੇ ਉਹਨਾਂ ਨੇ ਪੰਦਰਾਂ ਸੌ ਉਨਾਨਵੇਂ ਤੇ ਪੰਦਰਾਂ ਸੌ ਨੱਬੇ ਈਸਵੀ ਵਿੱਚ ਆਪਣਾ ਮਕਬਰਾ ਬਣਵਾਇਆ, ਜੋ ਕਿ ਅੱਜ ਕੱਲ੍ਹ ਹਜੀਰਾ ਪਾਰਕ ਦੇ ਨਾਮ ਤੇ ਨਾਲ ਜਾਣਿਆ ਜਾਂਦਾ ਹੈ। ਇਹ ਮਕਬਰਾ ਬਟਾਲਾ ਸ਼ਹਿਰ ਦੇ ਬੇਰਿੰਗ ਕਾਲਜ ਦੇ ਨੇੜੇ ਸਥਿਤ ਹੈ ਅਤੇ ਇਤਿਹਾਸਕ ਮਹੱਤਤਾ ਰੱਖਦਾ ਹੈ। ਪਾਰਕ ਨਾ ਸਿਰਫ ਇਤਿਹਾਸਕ ਸਥਾਨ ਹੈ, ਬਲਕਿ ਇਹ ਬਟਾਲਾ ਵਾਸੀਆਂ ਲਈ ਇੱਕ ਮਨੋਰੰਜਕ ਸਥਾਨ ਹੈ। ਸੋ ਇਹ ਪਾਰਕ ਸਥਾਨਕ ਸਰਕਾਰ ਵੱਲੋਂ ਸੰਭਾਲਿਆ ਜਾਂਦਾ ਹੈ ਅਤੇ ਇੱਥੇ ਸੈਰ ਸਪਾਟੇ ਲਈ ਆਉਣ ਵਾਲੇ ਲੋਕਾਂ ਨੂੰ ਆਕਰਸ਼ਿਤ ਕਰਦੇ ਹੈ। ਸਥਾਨਕ ਮਾਨਤਾਵਾਂ ਅਨੁਸਾਰ ਹਜੀਰਾ ਸ਼ਬਦ ਸ਼ਮਸ਼ੇਰ ਖਾਨ ਦੇ ਨਾਲ ਜੁੜਿਆ ਹੋਇਆ ਹੈ। ਇਹ ਮਕਬਰਾ ਹਜੀਰਾ ਪਾਰਕ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਜੋ ਕਿ ਸ਼ਮਸ਼ੇਰ ਖਾਨ ਦੀ ਯਾਦ ਵਿੱਚ ਬਣਾਇਆ ਗਿਆ। ਇਤਿਹਾਸਕ ਮਹੱਤਤਾ ਦੇ ਚੱਲਦੇ ਹਜੀਰਾ ਪਾਰਕ ਅਤੇ ਸ਼ਮਸ਼ੇਰ ਖਾਨ ਦੇ ਮਕਬਰੇ ਦੀ ਸੰਭਾਲ ਅਤੇ ਰੱਖ ਰਖਾਅ ਲਈ ਸਥਾਨਕ ਸਰਕਾਰ ਵੱਲ ਵੱਲੋਂ ਉਪਰਾਲੇ ਕੀਤੇ ਜਾਂਦੇ ਤੇ ਇਹ ਸਥਾਨ ਦੀ ਵਿਰਾਸਤ ਅਤੇ ਇਤਿਹਾਸ ਨੂੰ ਦਰਸਾਉਂਦਾ ਹੈ। ਇਹ ਜਿਹੜੀਆਂ ਕਬਰਾਂ ਵੀ ਸਥਿਤ ਆ। ਸੋ ਇੱਥੇ ਕਹਿੰਦੇ ਆ ਜਿਹੜੇ ਜਦੋਂ ਲੜਾਈ ਹੋਈ ਸੀ ਤੇ ਇੱਥੇ ਜਿਹੜੇ ਸ਼ੇਰ ਖਾਨ ਦੇ ਸਿਪਾਹੀ ਸੀ, ਉਹ ਵੀ ਇੱਥੇ ਦੱਬੇ ਗਏ ਸੀ। ਤੇ ਅੰਦਰ ਵੀ ਜਿਹੜੀਆਂ ਹੈਗੀਆਂ ਵਾ ਕਬਰਾਂ ਹੈਗੀਆਂ, ਪਰ ਅੰਦਰ ਅਲਾਉਡ ਨਹੀਂ ਹੈਗੀ ਵੀਡੀਓ ਬਣਾਉਣੀ। ਸੋ ਆਪਾਂ ਤੁਹਾਨੂੰ ਇੱਥੋਂ ਵਿਖਾ ਰਹੇ ਹਾਂ। ਸੋ ਲੋਕੀ ਸਵੇਰੇ ਸ਼ਾਮ ਸ- ਸੈਰ ਕਰਨ ਵੀ ਆਉਂਦੇ ਆ ਤੇ ਸਮਾਂ ਬਿਤਾਉਣ ਵੀ ਆਉਂਦੇ ਆ। ਵੇਖੋ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਬਾਕੀ ਇੱਧਰ ਹਜੀਰਾ ਪਾਰਕ ਦੀ ਵੀਡੀਓ ਕੰਪਲੀਟ ਹੋ ਗਈ ਹੈ। ਸੋ ਇਦਾਂ ਦੀਆਂ ਵੀਡੀਓ ਵੇਖਣ ਲਈ ਸਬਸਕ੍ਰਾਈਬ ਕਰ ਲਿਓ, ਹੋਰ ਤੁਹਾਡੇ ਲਈ ਵੀਡੀਓ ਲੈ ਕੇ ਆਵਾਂਗੇ ਅੱਗੇ ਅੱਗੇ। ਸੋ ਤਾਂ ਅੱਜ ਦਾ ਇਤਿਹਾਸ ਹਜੀਰਾ ਪਾਰਕ ਦਾ ਬਟਾਲੇ ਵਿੱਚ ਸਥਿਤ ਹੈ ਜੋ। ਸੋ ਕਿਸੇ ਨੂੰ ਵੱਧ ਪਤਾ ਇਤਿਹਾਸ ਤੇ ਸਾਨੂੰ ਕਮੈਂਟ ਵਿੱਚ ਦੱਸ ਦਿਓ। ਸਾਨੂੰ ਇੰਨਾ ਕੁ ਪਤਾ ਸੀ, ਆਪਾਂ ਤੁਹਾਨੂੰ ਪ੍ਰਵਾਨ ਕੀਤਾ ਇਤਿਹਾਸ ਤੁਹਾਨੂੰ। ਸੋ ਤੁਸੀਂ ਹੋਰ ਜੇ ਕੋਈ ਕਿਸੇ ਨੂੰ ਪਤਾ ਵਾ, ਸਾਨੂੰ ਦੱਸ ਸਕਦੇ ਹੋ। ਆਪਾਂ ਫੇਰ ਫੁੱਲ ਵੀਡੀਓ ਲੈ ਕੇ ਤੁਹਾਡੇ ਲਈ ਪਹੁੰਚਾਂਗੇ ਤੇ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ। ਧੰਨਵਾਦ।